ਉਧਰ ਬੁਢਲਾਡਾ ਸ਼ਹਿਰ ਦੇ ਗੁਰੂ ਨਾਨਕ ਕਾਲਜ ਚੌਂਕ ਦੇ ਵਿੱਚ ਇੱਕ ਕਾਰ ਦਰਖਤ 'ਚ ਵੱਜਣ ਕਾਰਨ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਣ ਅਤੇ ਨਾਲ ਬੈਠੇ ਦੂਸਰੇ ਵਿਅਕਤੀ ਦੀ ਗੰਭੀਰ ਜ਼ਖਮੀ ਹੋਣ ਦੀ ਖਬਰ ਹੈ। ਜਾਣਕਾਰੀ ਅਨੁਸਾਰ ਬੁਢਲਾਡਾ ਸ਼ਹਿਰ ਦੇ ਨਾਲ ਲੱਗਦੇ ਪਿੰਡ ਚੱਕ ਭਾਈਕੇ ਦੇ ਵਸਨੀਕ ਰਣਧੀਰ ਸਿੰਘ ਧੀਰਾ ਅਤੇ ਮੁਖਵਿੰਦਰ ਸਿੰਘ ਆਪਣੇ ਨਿੱਜੀ ਕੰਮ ਦੇ ਲਈ ਬੁਢਲਾਡਾ ਸ਼ਹਿਰ ਵਿਖੇ ਸਵੇਰ ਸਮੇਂ ਆਏ ਸਨ ਤੇ ਵਾਪਸ ਆਪਣੇ ਪਿੰਡ ਮੁੜਨ ਸਮੇਂ ਬੁਢਲਾਡਾ ਸ਼ਹਿਰ ਦੀ ਗੁਰੂ ਨਾਨਕ ਕਾਲਜ ਚੌਂਕ ਵਿੱਚ ਇੱਕ ਦਰਖਤ ਦੇ ਨਾਲ ਕਾਰ ਜਾ ਟਕਰਾਈ ਹੈ, ਜਿਸ ਕਾਰਨ ਮੌਕੇ ਉੱਤੇ ਰਣਧੀਰ ਸਿੰਘ ਧੀਰਾ ਦੀ ਮੌਤ ਹੋ ਗਈ ਹੈ ਤੇ ਦੂਸਰਾ ਵਿਅਕਤੀ ਮੁਖਵਿੰਦਰ ਸਿੰਘ ਬੁਢਲਾਡਾ ਦੀ ਸਿਵਲ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ।
ਹਾਂਜੀ।
ਸਾਡੇ ਪਿੰਡ ਦਾ ਆਪਣਾ ਸੋਗ ਦੀ ਲਹਿਰ ਦੌੜ ਗਈ ਹੈ। ਸਾਡੇ ਪਿੰਡ ਦਾ ਜੋ ਰਣਧੀਰ ਸਿੰਘ ਉਰਫ ਧੀਰਾ, ਪੁੱਤਰ ਕੌਰ ਸਿੰਘ, ਵਾਸੀ ਚੱਕ ਭਾਈਕੇ ਦਾ ਰਹਿਣ ਵਾਲਾ ਸੀ, ਜੋ ਬੁਢਲਾਡੇ ਕੰਮ ਆਇਆ ਹੋਇਆ ਸੀ ਆਪਣੇ ਨਿੱਜੀ, ਜਾਂਦੇ ਸਮੇਂ ਗੁਰੂ ਨਾਨਕ ਕਾਲਜ ਦੇ ਛੋਟੇ ਗੇਟ ਕੋਲ ਇੰਨਾ ਦਰਦਨਾਕ ਭਿਆਨਕ ਹਾਦਸਾ ਹੋਇਆ ਕਿ ਗੱਡੀ ਦਰਖਤ ਵਿੱਚ ਵੱਜ ਕੇ ਉਸ ਦਾ ਉੱਪਰਲਾ ਟੀਸੀ ਥੱਲੇ ਟੁੱਟ ਗਈ, ਜੇ ਰਣਧੀਰ ਸਿੰਘ ਧੀਰਾ ਦੀ ਥਾਂ 'ਤੇ ਮੌਤ ਹੋ ਗਈ ਔਰ ਮੁਖਵਿੰਦਰ ਸਿੰਘ ਜੋ ਸਿਵਲ ਹਸਪਤਾਲ 'ਚ ਦਾਖਲ ਹੈ। ਸਾਡੇ ਪਿੰਡ ਪੂਰੀ ਸੋਗ ਦੀ ਲਹਿਰ ਦੌੜ ਗਈ।